ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਟਾਈਮ ਘੱਗੇ ਮੰਡੀ ਦੀਆਂ, ਅਨਾਜ ਮੰਡੀ ਦੀਆਂ। ਇਸ ਟਾਈਮ ਮੈਂ ਪਹੁੰਚ- ਪਹੁੰਚਿਆ ਸੀ। ਅੱਜ ਜਿਹੜੀ ਕਿ ਗੱਲ ਕੀਤੀ ਜਾਵੇ, ਇੱਕ ਅਕਤੂਬਰ ਅਕਤੂਬਰ ਤੋਂ ਘੱਗੇ ਦੇ ਵਿੱਚ ਜਿਹੜੀ ਹੈ ਕਿ ਝੋਨੇ ਦੀ ਸਰਕਾਰੀ ਖਰੀਦ ਦੀ ਬੋਲੀ ਅੱਜ ਜਿਹੜੀ ਕਿ ਸਟਾਰਟ ਕੀਤੀ ਗਈ ਹੈ। ਇਸ ਮੌਕੇ ਜਿਹੜੇ ਆਪਣੇ ਵਿਧਾਇਕ ਨੇ, ਉਹਨਾਂ ਦੇ ਸੁਪੁੱਤਰ ਇੱਥੇ ਪਹੁੰਚੇ ਹੋਏ ਸੀ। ਸਾਡੇ ਮਹਿੰਗਾ ਸਿੰਘ ਜੀ ਜਿਹੜੇ ਬਰਾੜ ਚੇਅਰਮੈਨ, ਉਹ ਵੀ ਇੱਥੇ ਪਹੁੰਚੇ ਹੋਏ ਸੀ ਔਰ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਬਾਕੀ ਜਿਹੜੇ ਕੁਝ ਤੁਹਾਨੂੰ ਮੈਂ ਕਿਸਾਨ ਭਰਾਵਾਂ ਨੂੰ ਵੀ ਇੱਕ ਜਿਹੜੀ ਮ, ਗੱਲ ਜ਼ਰੂਰ ਮੈਂ ਦੱਸਣਾ ਚਾਹੁੰਦਾ ਕਿ ਮੈਂ ਕੈਮਰਾਮੈਨ ਨੂੰ ਕਹਿੰਦਾ ਥੋੜ੍ਹਾ ਕੈਮਰਾ ਇੱਧਰ ਘੁਮਾਇਆ ਜਾਵੇ ਔਰ ਇੱਥੇ ਇੱਕ ਜਦੋਂ ਕਿ ਆਪਣੀ ਐਂਟਰੀ ਹੁੰਦੀ ਹੈ, ਇੱਕ ਅਧਿਕਾਰੀ ਅ, ਬੈਠਾ ਹੋਇਆ ਕਰੂਗਾ, ਜਿਹੜਾ ਕਿ ਕੋਈ ਵੀ ਜਿਹੜੀ ਫਸਲ ਆਉਂਦੀ ਹੈ ਉਹਦੀ ਜਿਹੜੀ ਕਿ ਨਮੀ ਨਮੀ ਦੀ ਜਿਹੜੀ ਕਿ ਜਾਂਚ ਇੱਥੇ ਕੀਤੀ ਜਾਏਗੀ। ਔਰ ਕਿਸਾਨ ਭਰਾਵਾਂ ਨੂੰ ਇਹ ਜਾਣੀ ਕਿ ਬੇਨਤੀ ਕੀਤੀ, ਚੇਅਰਮੈਨ ਜੀ ਆਪਣੇ ਸਾਨੂੰ ਉਹਨਾਂ ਵੱਲੋਂ ਵੀ ਬੇਨਤੀ ਕੀਤੀ ਗਈ ਹੈ ਕਿ ਜਿਹੜੀ ਨਮੀ ਦੀ ਮਾਤਰਾ ਉਹ ਸਤਾਰਾਂ ਪਰਸੈਂਟ ਤੋਂ ਵੱਧ ਨਾ ਹੋਵੇ, ਨਹੀਂ ਤਾਂ ਮੰਡੀ ਦੇ ਵਿੱਚ ਰਾਤ ਨੂੰ ਬੈਠ ਕੇ ਖੱਜਲ ਖੁਆਰੀ ਜਿਹੜੀ ਹੈ ਉਹ ਹੋ ਸਕਦੀ ਹੈ। ਕੋਸ਼ਿਸ਼ ਕਰੋ ਕਿ ਜਿਹੜੀ ਵੀ ਤੁਸੀਂ ਝੋਨਾ ਵਢਾਉਂਦੇ ਹੋ, ਉਹਨੂੰ ਜਿਹੜੀ ਕਿ ਦਿਨ ਦੇ ਵਿੱਚ ਹੀ ਵਢਾਇਆ ਜਾਵੇ ਔਰ ਜਿਹੜੀ ਪੂਰਾ ਪਕਾ ਕੇ ਉਹਨੂੰ ਫਿਰ ਵਢਾ ਕੇ ਇੱਥੇ ਮੰਡੀ ਦੇ ਵਿੱਚ ਲੈ ਕੇ ਆਓ, ਕਿਉਂਕਿ ਇੱਥੇ ਇਹਨਾਂ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਫਸਲ ਜਿਹੜੀ ਹੋਏਗੀ ਉਹਨੂੰ ਕੋਈ ਵੀ ਇੱਥੇ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ, ਨਾਲ ਦੀ ਨਾਲ ਉਹਦਾ ਯਾਨੀ ਕਿ ਤੋਲ ਜਿਹੜਾ ਉਹ ਜ਼ਰੂਰ ਲੱਗੇਗਾ। ਬਾਕੀ ਸਾਡੇ ਨਾਲ ਜਿਹੜੇ ਮੌਜੂਦ ਨੇ ਇੱਥੋਂ ਦੇ ਮੰਡੀ ਦੇ ਵਿੱਚ ਪ੍ਰਧਾਨ ਹੋ ਗਏ, ਉਹਨਾਂ ਨਾਲ ਵੀ ਅਸੀਂ ਗੱਲਾਂ ਬਾਤਾਂ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਇਧਰ ਹੋ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੇਅਰਮੈਨ ਸਾਹਿਬ, ਅੱਜ ਘੱਗਾ ਮੰਡੀ ਦੇ ਵਿੱਚ ਤੁਸੀਂ ਪਹੁੰਚ ਕੀਤੀ ਹੈ ਔਰ ਅੱਜ ਇੱਥੇ ਸਰਕਾਰੀ ਖਰੀਦ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ ਔਰ ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ। ਦੇਖੋ ਜੀ, ਅੱਜ ਘੱਗੇ ਮੰਡੀ ਦੇ ਵਿੱਚ ਪਹੁੰਚੇ ਹਾਂ। ਬੜੀ ਸੋਹਣੀ ਤੇ ਸੁੱਕੀ ਫਸਲ ਕਿਸਾਨ ਵੀਰਾਂ ਦੀ ਆਈ ਹੈ, ਜਿਹਦਾ ਮੋਇਸਚਰ ਵੀ ਠੀਕ ਆਇਆ ਚੌਦਾਂ, ਅਤੇ ਉਹਦੇ ਬਾਰੇ ਬੜੀ ਖੁਸ਼ੀ ਦੀ ਗੱਲ ਹੈ।
ਹੂੰ
ਅਤੇ ਜਿਹੜੀ ਉਹ ਸਰਕਾਰੀ ਖਰੀਦ ਹੈ ਪਿਛਲੇ ਤਰੀਕ ਸੋਲਾਂ ਤਰੀਕ ਤੋਂ ਸ਼ੁਰੂ ਸੀ, ਪਰ ਥੋੜ੍ਹੀ ਲੇਟ ਹੋਣ ਕਰਕੇ ਫਸਲ ਸਰਕ ਜਿਹੜੀ ਜਿਹੜੀ ਹੁਣ ਆਉਣ ਲੱਗੀ ਹੈ, ਅਤੇ ਬਾਕੀ ਪ੍ਰਾਈਵੇਟ ਬੋਲੀ ਜਿਹੜੀ ਕਾਫੀ ਦਿਨਾਂ ਤੋਂ ਚੱਲ ਰਹੀ ਹੈ।
ਹੂੰ ਹੂੰ ਹੂੰ
ਅਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਕਿਸਾਨ ਵੀਰਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ ਮੰਡੀ 'ਚ, ਆੜ੍ਹਤੀ ਭਰਾਵਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ, ਕਿਉਂਕਿ ਸਾਰੇ ਪ੍ਰਬੰਧ ਸਫਾਈ ਦੇ, ਲਾਈਟਾਂ ਦੇ ਸਾਰੇ ਪ੍ਰਬੰਧ ਮੁਕੰਮਲ ਨੇ ਪੂਰੇ। ਅਤੇ ਇਹੀ ਬੇਨਤੀ ਕਿਸਾਨਾਂ ਨੂੰ ਵੀ ਸੁੱਕਾ ਅਤੇ ਝੋਨਾ ਲੈ ਕੇ ਆਉਣ ਅਤੇ ਜਿਹੜਾ ਇੱਥੇ ਬੈਠਣਾ ਨਾ ਪਏ, ਤਾਂ ਬਹੁਤ ਵਧੀਆ ਪ੍ਰਬੰਧ ਕਰਕੇ ਸਹੀ ਚੱਲ ਰਿਹਾ।
ਚੇਅਰਮੈਨ ਸਾਹਿਬ, ਜਿਵੇਂ ਆਪਾਂ ਗੱਲ ਕੀਤੀ ਜਾਵੇ ਜਿਹੜਾ ਵੀ ਮੋਇਸਚਰ ਨੂੰ ਲੈ ਕੇ ਥੋੜ੍ਹਾ ਜਿਹਾ ਕਿਸਾਨਾਂ ਨੂੰ ਕੋਈ ਕੁਛ ਦੱਸਿਆ ਵੀ ਜਾਏ, ਕਿਉਂਕਿ ਜੀ ਕੁਛ ਰਾਤ ਨੂੰ ਵੱਢਣ ਦੇ ਜਿਵੇਂ ਮਸ਼ੀਨਾਂ ਲੱਗਦੀਆਂ ਨੇ, ਉਹਨਾਂ ਬਾਰੇ ਵੀ ਕੋਈ ਦੱਸੋ ਸਾਨੂੰ।
ਹਾਂਜੀ। ਵੀ ਇਹ ਜੀ ਆਪਣਾ ਜਿਹੜਾ ਸਤਾਰਾਂ ਤੋਂ ਮੋਇਸਚਰ ਸਹੀ ਹੋਣਾ ਚਾਹੀਦਾ, ਉਹ ਇਹੀ ਹੈ ਵੀ ਜਿਹੜੀ ਆਪਣੇ ਕਿਸਾਨ ਫਸਲ ਨੂੰ ਚੰਗੀ ਤਰ੍ਹਾਂ ਪੱਕਣ ਦੇਣ, ਅਤੇ ਵਧੀਆ ਤਰੀਕੇ ਨਾਲ ਵਢਾਉਣ ਉਹਨੂੰ, ਜਿਹੜਾ ਇੱਥੇ ਆ ਕੇ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ।
ਬਿਲਕੁਲ।
ਹਾਂ, ਅਤੇ ਜਿਹੜਾ ਸਤਾਰਾਂ ਤੋਂ ਮੋਇਸਚਰ ਨੀਚੇ ਆਏਗਾ ਤਾਂ ਉਹ ਇੱਥੇ ਰੁਕਣਾ ਨਹੀਂ ਪਏਗਾ ਉਹਨਾਂ ਨੂੰ, ਨਾਲ ਦੀ ਨਾਲ ਉਹਨਾਂ ਦੀ ਖਰੀਦ ਕੀਤੀ ਜਾਏਗੀ।
ਨਾਲ ਦੀ ਨਾਲ ਸੁੱਕਾ ਮਾਲ ਨਾਲ ਦੀ ਨਾਲ ਜਾਏਗਾ।
ਹਾਂ, ਸੁੱਕਾ ਨਾਲ ਦੀ ਨਾਲ ਵਿਹਲਾ ਕੀਤਾ ਜਾਏਗਾ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਣੀ ਆਏਗੀ। ਅਤੇ ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਆੜ੍ਹਤੀ ਭਰਾਵਾਂ ਨੂੰ ਜਾਂ ਕੋਈ ਕਿਸਾਨ ਭਰਾਵਾਂ ਨੂੰ, ਤਾਂ ਉਹਨਾਂ ਦੇ ਸਹਿਯੋਗ ਲਈ ਅਸੀਂ ਖੜ੍ਹੇ ਹਾਂ ਸਾਰੇ ਹਰ ਟਾਈਮ ਚੌਵੀ ਘੰਟੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਸਵਾਗਤ ਹੈ, ਤੁਸੀਂ ਘੱਗੇ ਮੰਡੀ ਦੇ ਵਿੱਚ ਵੀ ਇਸ ਟਾਈਮ ਪਹੁੰਚੇ ਤੇ ਅੱਜ ਜਿਹੜੀ ਖਰੀਦ ਜਿਹੜੀ ਹੈ ਸਰਕਾਰੀ ਉਹ ਸ਼ੁਰੂ ਵੀ ਕਰਵਾਈ ਗਈ ਹੈ ਘੱਗੇ ਦੇ ਵਿੱਚ ਆ ਕੇ ਤੁਹਾਡੇ ਵੱਲੋਂ, ਤੇ ਕੀ ਕਹਿਣਾ ਚਾਹੋਗੇ ਤੁਸੀਂ ਕਿਸਾਨਾਂ ਨੂੰ ਖਾਸ ਕਰਕੇ?
ਅਸੀਂ ਕਿਸਾਨ ਭਰਾਵਾਂ ਨੂੰ ਖਾਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਆਪਣੇ ਝੋਨੇ ਦੀ ਫਸਲ ਹੈ ਉਹਨੂੰ ਇੱਕ ਤਾਂ ਦਿਨੇ ਵੱਢਿਆ ਜਾਵੇ ਅਤੇ ਇੱਕ ਤਾਂ ਮੋਇਸਚਰ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਕਿਉਂਕਿ ਗਿੱਲੀ ਫਸਲ ਹੈ ਫਿਰ ਉਹ ਚੱਕਣ ਦੇ ਵਿੱਚ ਦਿੱਕਤ ਆਉਂਦੀ ਹੈ। ਸੋ ਚੇਅਰਮੈਨ ਸਾਹਿਬ ਵੀ ਬੇਨਤੀ ਕਰਕੇ ਗਏ ਆ, ਮੈਂ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਕਿਸਾਨ ਭਰਾਵਾਂ ਨੂੰ ਕਿ ਜਿਹੜਾ ਝੋਨਾ ਹੈ ਜਦੋਂ ਤੁਹਾਨੂੰ ਲੱਗੇ ਪੱਕ ਗਿਆ ਵਧੀਆ, ਕਿਉਂਕਿ ਸਾਡੇ ਤੋਂ ਬਿਹਤਰ ਉਹ ਜਾਣਦੇ ਨੇ, ਅਤੇ ਮੋਇਸਚਰ ਹੈ ਜਿਹੜਾ ਉਹ ਸਤਾਰਾਂ ਤੋਂ ਥੱਲੇ ਹੋਵੇ ਤਾਂ ਬਹੁਤ ਵਧੀਆ ਗੱਲ ਹੈ।
ਤੇ ਮੰਡੀਆਂ ਦੇ ਪ੍ਰਬੰਧਾਂ ਨੂੰ ਲੈ ਕੇ ਵੀ ਆਪਾਂ ਜੇ ਤੁਹਾਡੇ ਨਾਲ ਗੱਲ ਕਰੀਏ, ਮੰਡੀ ਦੇ ਪ੍ਰਬੰਧ ਇਸ ਟਾਈਮ ਪੂਰੇ ਮੁਕੰਮਲ ਹੋ ਚੁੱਕੇ ਨੇ, ਕਿਸੇ ਤਰੀਕੇ ਦੀ ਕੋਈ ਸੁਵਿਧਾ ਦਾ ਸਾਹਮਣਾ ਤਾਂ ਨਹੀਂ ਕਰਨਾ ਪਏਗਾ ਕਿਸਾਨਾਂ ਨੂੰ?
ਨਹੀਂ, ਦੇਖੋ ਮੰਡੀਆਂ ਦੇ ਪ੍ਰਬੰਧ ਤਾਂ ਪੂਰੇ ਹੈ ਜੀ, ਅਤੇ ਅਸੀਂ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਉਹਨੂੰ ਦੂਰ ਕਰਨ ਲਈ ਤਿਆਰ ਵੀ ਬੈਠੇ ਹਾਂ ਜੀ।
ਤੇ ਜਿਹੜੇ ਸਰ ਕੋਈ ਰਾਤ ਨੂੰ ਮੰਨ ਲਓ ਮਸ਼ੀਨਾਂ ਲੱਗਦੀਆਂ ਨੇ, ਉਹਨਾਂ ਨੂੰ ਵੀ ਕੋਈ ਕਾਰਵਾਈ ਹੋ ਸਕਦੀ ਉਹਨਾਂ ਦੇ ਉੱਤੇ ਜਿਹੜੇ ਕਿ ਰਾਤ ਨੂੰ ਜਿਹੜੇ ਝੋਨਾ ਝੋਨਾ ਵਢਾਉਂਦੇ ਆ?
ਦੇਖੋ ਗੱਲ ਪਤਾ ਕੀ ਹੈ ਜੀ, ਹੁਣ ਕਿਸਾਨਾਂ ਨੇ ਆਪਦੀ ਜਿਹੜੀ ਫਸਲ ਆਪਦੇ ਪੁੱਤਾਂ ਵਾਂਗੂ ਪਾਲੀ ਹੋਈ ਹੈ, ਸੋ ਕੱਟਣ ਵੱਢਣ ਦਾ ਉਹਨਾਂ ਨੂੰ ਹੀ ਪਤਾ ਹੈ। ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਜੇ ਉਹ ਰਾਤ ਨੂੰ ਵੱਢਣਗੇ ਤਾਂ ਜਿਹੜਾ ਮੋਇਸਚਰ ਹੈ ਉਹ ਜ਼ਿਆਦਾ ਆਏਗਾ। ਸੋ ਇਹੀ ਬੇਨਤੀ ਹੈ ਕਿ ਜਿਹੜੀ ਫਸਲ ਹੈ ਉਹ ਦਿਨੇ ਵੱਢੀ ਜਾਵੇ।
ਤੇ ਕੁਛ ਜਿਹੜੀ ਭਾਜੀ ਨਾਲ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜਾ ਵੀ ਕੋਈ ਪਰਾਲੀ ਨੂੰ ਅੱਗ ਲਾਉਣ ਵਾਲੇ ਜਿਹੜੇ ਸਿਲਸਿਲੇ ਨੇ ਉਹ ਇਸ ਵਾਰ ਮੈਨੂੰ ਲੱਗਦਾ ਕਿ ਬਹੁਤ ਘਟਣਗੇ, ਕਿਉਂਕਿ ਮਸ਼ੀਨਰੀ ਵਗੈਰਾ ਕਾਫੀ ਵੈਸੇ ਤਾਂ ਪ੍ਰੋਵਾਈਡ ਕਰ ਦਿੱਤੀ ਗਈ ਹੈ, ਫਿਰ ਵੀ ਤੁਸੀਂ ਕੋਈ ਕਿਸਾਨਾਂ ਨੂੰ ਕੋਈ ਕਹਿਣਾ ਚਾਹੋਗੇ ਇਸ ਬਾਰੇ?
ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਦੇਖੋ ਆਪਣੇ ਏਰੀਏ ਦੇ ਵਿੱਚ ਜਿਵੇਂ ਸੀ ਐਨ ਜੀ ਪਲਾਂਟ ਵੀ ਹੈਗਾ, ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਜਿਹੜੀ ਪਰਾਲੀ ਹੈ ਉਹ ਐ ਵੇਸਟੇਜ ਜਾ ਰਹੀ ਹੈ, ਤਾਂ ਤੁਸੀਂ ਜਿਹੜੇ ਬੇਲਰ ਵਾਲੇ ਭਰਾ ਅੱਜ ਕੱਲ੍ਹ ਆਏ ਉਹਨੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ ਕਿ ਤੁਹਾਨੂੰ ਵੀ ਮਾੜਾ ਮੋਟਾ ਜਿਹੜੇ ਪੈਸੇ ਉਹ ਦੇ ਕੇ ਜਾਣਗੇ।
ਬਿਲਕੁਲ
ਤਾਂ ਜਿਹੜਾ ਵੀ ਤੁਹਾਨੂੰ ਲੱਗਦਾ ਕੋਈ ਸਟਬਲ ਬਰਨਿੰਗ ਵਾਲਾ, ਤੁਸੀਂ ਨਾ ਉਸ ਪਾਸੇ ਨਾ ਜਾਓ, ਅਤੇ ਜਿੰਨੇ ਵੀ ਆ ਬੇਲਰ ਵਾਲੇ ਭਰਾ ਤੁਰੇ ਫਿਰਦੇ ਆ, ਨਾਲੇ ਇਹਨਾਂ ਨੂੰ ਰੁਜ਼ਗਾਰ ਮਿਲੇਗਾ, ਇਹ ਆਪਦਾ ਜਾ ਕੇ ਸੀ ਐਨ ਜੀ ਨੂੰ ਜਿਹੜੀ ਉਹ ਪਰਾਲੀ ਵੇਚਣਗੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਸ- ਸਤਿ ਸ਼੍ਰੀ ਅਕਾਲ ਜੀ।
ਹੋ ਗਿਆ,
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਸਭ ਤੋਂ ਮੰਡੀ ਦੇ ਪ੍ਰਧਾਨ ਦੇ ਨਾਤੇ ਮੈਂ ਮਹਿੰਗਾ ਸਿੰਘ ਬਰਾੜ ਸਾਹਿਬ ਜੀ ਦਾ ਅਤੇ ਐਮ ਐਲ ਏ ਸਾਹਿਬ ਦੇ ਬੇਟੇ ਦਾ ਸਰਦਾਰ ਜਗਮੀਤ ਗੁਰਮੀਤ ਸਿੰਘ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਰੁਝੇਵੇਂ 'ਚੋਂ ਹੋ ਕੇ ਹਟ ਕੇ ਇੱਥੇ ਸਾਡੀ ਬੋਲੀ ਕਰਾਈ। ਬਾਕੀ ਗੱਲ ਮੈਂ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਸੱਕ ਮੈਂ ਕਾਂਗਰਸੀ ਹਾਂ, ਕਿਹੜੀ ਗੱਲ ਸੱਚਾਈ ਕਵਾਂਗਾ। ਅਤੇ ਇੱਥੇ ਪਹਿਲਾਂ ਐਮ ਐਲ ਏ ਸਾਹਿਬ ਨੇ ਬੜਾ ਕੰਮ ਕੀਤਾ ਸਾਡੇ ਲਈ। ਸਾਡੀ ਕਣਕ ਦੀ ਬੋ ਸਭ ਤੋਂ ਪਹਿਲਾਂ ਸਬ ਡਿਵੀਜ਼ਨ ਪਾਤੜਾਂ 'ਚੋਂ ਸਾਡੀ ਮੰਡੀ ਵਿਹਲੀ ਕਰਾਈ। ਮੈਂ ਤਾਂ ਇੰਨੀ thanks ਕਰਦਾ ਜੀ, ਧੰਨਵਾਦ।
ਵੀ ਬਹੁਤ ਵੱਡੀ ਗੱਲ ਹੈ ਨਾ।
ਹਾਂ।
ਆ ਜਾਓ ਬਿੱਟੂ ਜੀ, ਗੱਲ ਕਰਨਾ ਚਾਹੋਗੇ ਦੋ ਮਿੰਟ ਤੁਸੀਂ ਵੀ?
ਹਾਂਜੀ ਬਿੱਟੂ ਜੀ, ਕੀ ਕਹਿਣਾ ਚਾਹੋਗੇ? ਸਪੈਸ਼ਲੀ ਤੌਰ ਤੇ ਆਪਣੇ ਚੇਅਰਮੈਨ ਸਾਹਿਬ ਜਿਹੜੇ ਨੇ ਔਰ ਐਮਐਲਏ ਸਾਹਿਬ ਦੇ ਸੁਪੁੱਤਰ ਜਿਹੜੇ ਨੇ, ਉਹ ਵੀ ਇੱਥੇ ਮੰਡੀ ਦੇ ਵਿੱਚ ਪਹੁੰਚੇ ਨੇ। ਅੱਜ ਪਹਿਲੇ ਦਿਨ ਜਿਹੜੀ ਕਿ ਮੰਡੀ ਦੇ ਵਿੱਚ ਅ, ਸ਼ੁਰੂਆਤ ਵੀ ਕੀਤੀ ਗਈ ਹੈ ਬੋਲੀ ਦੀ।
ਸਰ, ਤਾਂ ਪਹਿਲਾਂ ਅਸੀਂ ਮਾਰਕੀਟ ਕਮੇਟੀ ਚੇਅਰਮੈਨ ਤੇ ਐਮਐਲਏ ਸਾਹਿਬ ਬੇਟੇ ਧੰਨਵਾਦ, ਸਾਡੀ ਮੰਡੀ 'ਚ ਪਹੁੰਚੇ ਨੇ, ਖਰੀਦ ਸ਼ੁਰੂ ਹੋਈ ਹੈ। ਹੁਣ ਚਿਮਨ ਲਾਲ ਦੀ ਵਧੀਆ ਗੱਲ ਕਹੀ ਇਹਨੂੰ ਦੋ ਸਾਲ ਹੋਏ ਬਣੇ ਨੂੰ, ਉਦੋਂ ਦੇ ਮੰਡੀ 'ਚ ਕੋਈ ਪਿਛਲੇ ਕਣਕ ਦੀ ਬਹੁਤ ਕਟੌਤੀ ਹੈ, ਕਿਸੇ ਕਿਸੇ ਨੂੰ ਕਣਕ ਸਾਰਿਆਂ ਨਾਲੋਂ ਪਹਿਲਾਂ ਘੱਗੇ ਮੰਡੀ ਚੱਕੀ ਗਈ ਹੈ। ਚਲੋ ਉਹਨੇ ਕਿਹਾ ਵੀ ਕਾਂਗਰਸੀ ਹੈਗਾ, ਉਹ ਤਾਂ ਚਲੋ ਪਾਰਟੀ ਦੇ ਉੱਤੇ ਉੱਠ ਕੇ ਉਹਨੇ ਵਧੀਆ ਗੱਲ ਕਰੀ ਹੈ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਸ ਕਰਕੇ ਮੰਡੀ 'ਚ ਬਹੁਤ ਵਧੀਆ ਚੱਲ ਰਿਹਾ ਕੰਮ ਤੇ ਕਿਸੇ ਦੀ ਕੋਈ ਕੰਪਲੇਂਟ ਨਹੀਂ।
ਪ੍ਰਬੰਧ ਬਿਲਕੁਲ
ਪੂਰਾ ਪ੍ਰਬੰਧ ਹੈ ਜੀ, ਪੂਰਾ ਪ੍ਰਬੰਧ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।